ਅੱਜ ਤਾਂ ਅਸੀਂ ਸਵੇਰੇ ਸਵੇਰੇ ਉੱਠਦੇ ਹਾਂ, ਇੱਥੇ ਸਾਡਾ ਸਵੇਰੇ ਵੀਰ ਉੱਠ ਕੇ ਫੋਨ ਲੱਗ ਜਾਂਦਾ ਉਲਟਾ ਚਸ਼ਮਾ ਵੇਖਣ। 5 ਵਜੇ ਹੁੰਦੇ, ਗੁਰਬਾਣੀ ਛੱਡ ਕੇ ਉਲਟਾ ਚਸ਼ਮਾ ਸਵੇਰੇ ਵੇਖਣ ਦੇ ਹੁੰਦੇ। ਹੱਸ ਕੇ ਇਹਨੇ ਕੀਤੀ ਦਿਨ ਦੀ ਸ਼ੁਰੂਆਤ। ਉਹ ਤੋਂ ਬਾਅਦ 'ਚ ਅਸੀਂ ਤਿਆਰੀ ਕੀਤੀ ਕੰਮ ਦੀ ਤੇ ਮੈਂ ਇੱਥੇ ਦੰਦੀਆਂ ਜਿਹੀ ਕੱਢ ਕੇ ਨਾ ਦੋ ਮਜ਼ਾਕ ਕਰਕੇ ਇਹਦੀ ਬਣਾਈ ਰੀਲ। ਉਹ ਤੋਂ ਬਾਅਦ 'ਚ ਅਸੀਂ ਚੱਲ ਗਏ ਕੰਮ 'ਤੇ। ਮੌਸਮ ਖਰਾਬ ਹੋਣ ਕਰਕੇ ਉੱਤੇ ਆਹ ਸਿਹਰੇ ਇਹਨਾਂ ਨੂੰ ਕਿਹਾ ਜਾਂਦਾ ਵਾ, ਤਰਪਾਲ ਪਈ ਹੁੰਦੀ ਤੇ ਥੱਲੇ ਲੱਗਦੀਆਂ ਸਬਜ਼ੀਆਂ। ਇਹ ਮੌਸਮ ਬਹੁਤ ਚੜ੍ਹਿਆ ਸੀ, ਅਸੀਂ ਨਾਲ ਨਾਲ ਕਲਿੱਪ ਲਾ ਰਹੇ ਸੀ, ਮੈਂ ਤੇ ਇੱਕ ਭਾਜੀ ਸਾਡੇ ਨਾਲ ਜਿਹੜੇ ਮੇਨ ਇੱਥੇ 10 ਸਾਲਾਂ ਤੋਂ ਕੰਮ ਕਰ ਰਹੇ। ਆਹ ਵਾਲੇ ਫਿਰ ਧੁੱਪ ਨਿਕਲੀ, ਅਸੀਂ ਨਾਲ ਨਾਲ ਤਰਪਾਲ ਪਾਟੀ ਸੀ, ਨਵੀਂ ਲਾਈ, ਇਹਨੂੰ ਲਾਇਆ ਕਲਿੱਪ। ਇਹਨੂੰ ਕਹਿੰਦੇ ਕਲਿੱਪ ਲਾ ਤਾ, ਕੱਸਤਾ। ਇੰਡੀਆ ਦੇ ਵਿੱਚ ਤੇ ਆਪਾਂ ਇਕੱਲਾ ਬਰੰਜੀ ਤੋਂ ਕੰਮ ਲਈਦਾ ਵਾ ਗੱਡਣ 'ਤੇ, ਪਰ ਇੱਥੇ ਮੈਂ ਦੱਸਦਾ ਕਿਹੜਾ ਕਿਹੜਾ ਕੰਮ ਲੈਂਦੇ ਆ। ਇਹ ਬਰੰਜੀ ਦੇ ਨਾਲ ਇਹਨੂੰ ਤਰਪਾਲ ਨੂੰ ਵੀ ਗੰਢ ਲਈਦਾ ਵਾ, ਤੋਪਾ ਲਾਉਣ ਵਾਸਤੇ ਵੀ ਕੰਮ ਲੈਂਦੇ ਇਟਲੀ ਦੇ ਵਿੱਚ। ਇਹ ਬੜਾ ਜਿਹੜਾ ਸੂਝਵਾਨ ਹੁੰਦਾ ਉਹ ਕੰਮ ਕਰਦਾ ਇਹ। ਉਸ ਤੋਂ ਬਾਅਦ 'ਚ ਅਸੀਂ ਨਾਲ ਨਾਲ ਮਿੱਟੀ ਪਾਉਣੀ ਸੀ, ਭਾਜੀ ਨਿਸ਼ਾਨੀਆਂ ਲਾਉਂਦੇ ਸੀ ਕਿ ਇੱਦਾਂ ਨਾਲ ਨਾਲ ਵੱਟ ਨਾ ਪੈਣ। ਫਿਰ ਅਸੀਂ ਇਹਨੂੰ ਨਾਲ ਨਾਲ ਨੱਪਿਆ ਕਿ ਅੰਦਰ ਪਾਣੀ ਨਾ ਜਾਵੇ, ਅੰਦਰ ਦਵਾਣਿਆਂ ਦੀਆਂ ਵੱਲਾਂ ਲੱਗੀਆਂ। ਇਹਨਾਂ ਨੂੰ ਕਹਿੰਦੇ ਸਿਹਰੇ। ਇਹਨਾਂ ਦੇ ਵਿੱਚ ਹਾਂ ਮੈਂ ਮਿੱਟੀ ਪਾਈ। ਕੜੀ ਮਿਹਨਤ ਤੋਂ ਬਾਅਦ 'ਚ ਧੁੱਪ ਪੂਰੀ ਲੱਗੀ ਹੋਈ ਸੀ। ਇਹ ਤਾਂ ਮੌਸਮ ਦਾ ਪਤਾ ਨਹੀਂ। ਇਸ ਤੋਂ ਬਾਅਦ ਸਤਿ ਸ਼੍ਰੀ ਅਕਾਲ।